ਵੀ ਦੋਸਤੋ, ਤੁਹਾਨੂੰ ਜਾਇਜ਼ ਰੇਟ ਦੀ ਕੁੱਲ 55,000 ਦੀ ਆ ਝੋਟੀ, ਪਹਿਲੇ ਸੂਏ ਸੂਈ ਹੋਈ ਆ, 10 ਕੁ ਦਿਨਾਂ ਦੀ। ਬਾਕੀ ਰੇ ਤੋਰ ਕੇ ਤੁਹਾਨੂੰ ਆਪਾਂ ਦਿਖਾਉਣਾ ਬਾਈ, ਤੋਰੇ ਵੀ ਮਿੱਤਰੋ, ਐਨ ਤੋਰ ਦੇ ਬਾਈ। ਤੁਹਾਨੂੰ ਜਾਇਜ਼ ਰੇਟ ਦੀ ਆਪਾਂ ਬਾਈਆਂ ਦੀ ਮੱਝ ਤੋਰ ਕੇ ਦਿਖਾਉਣੇ ਆ। ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ। ਬਾਕੀ ਬਾਈ ਨੂੰ ਪੁੱਛਾਂਗੇ ਆਪਾਂ ਵੀ ਕਿੰਨੇ ਸੂਏ ਸੂਈ ਆ। ਥਣ ਲੇਵੇ ਦੀ ਸੋਹਣੀ ਹੈਗੀ। ਮਿੱਤਰੋ, ਤੁਹਾਨੂੰ ਪਹਿਲੇ ਸੂਏ ਦੀ ਆਪਾਂ ਝੋਟੀ ਤੋਰ ਕੇ ਦਿਖਾਉਣਾ। ਥਣ ਲੇਵਾ ਦੇਖੋ ਤੁਸੀਂ, ਬਹੁਤ ਡਬਲ ਲੱਗਿਆ ਹੋਇਆਗਾ। ਮੂੰਹੋਂ ਬਾਈ ਕਹਿੰਦਾ ਚੌਗੀ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਤੁਹਾਨੂੰ। ਨੀਲੀ ਰਾਵੀ ਦੀ ਕੱਟੀ ਦਿਖਾਉਣਾ ਤੁਹਾਨੂੰ ਬਾਈਆਂ ਦੀ, ਹਾਂ, ਬਹੁਤ ਸੋਹਣੀ ਹੈਗੀ। ਦੇਖੋ ਤੁਸੀਂ, ਚੰਗੇ ਕੱਦ ਕਾਠ ਦੀ ਆ, ਸੋਹਣੀ ਸੁਨੱਖੀ ਆ, ਨੀਲੀ ਰਾਵੀ ਚ ਪੈ ਜਾਂਦੀ ਆ। ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਆਪਣੇ ਜਟਾਣਾ ਫਾਰਮਿੰਗ YouTube channel ਤੇ। ਲਓ ਵੀ ਦੋਸਤੋ, ਅੱਜ 27/11/2023 ਧਨੌਲੇ ਦੀ ਇਸ ਸਾਲ ਦੀ ਲਾਸਟ ਮੰਡੀ ਆ। ਆਜੋ ਤੁਹਾਨੂੰ ਫਿਰ ਵੀਡੀਓ ਦੇ ਵਿੱਚ ਆਪਾਂ ਜਾਇਜ਼ ਜਿਹੇ ਰੇਟ ਦੇ ਪਸ਼ੂ ਤੋਰ ਕੇ ਦਿਖਾਉਣੇ ਆਗੇ, ਵੀਰਾਂ ਨਾਲ ਕਰਾਂਗੇ ਗੱਲਬਾਤ। 80, 85, 70, 75 ਵਾਲੇ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੀ ਮੰਡੀ ਲੱਗਦੀ ਹੈ, ਮਹੀਨੇ 'ਚ ਦੋ ਵਾਰੀ ਲੱਗਦੀ ਹੈ ਇਹ, ਇੱਕ 11 ਤਰੀਕ ਨੂੰ ਤੇ ਇੱਕ 27 ਨੂੰ। 27 ਵਾਲੀ ਲੋਕਲ ਆ ਇਹ ਮੰਡੀ। ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਾ, ਟਰੈਕਟਰਾਂ ਤੇ ਜਿਹੜੇ ਪਸ਼ੂ ਵੀਰ ਲੈ ਕੇ ਆਉਂਦੇ, ਲੋਕਲ ਮਾਲ ਆਉਂਦਾ ਇੱਥੇ ਪਿੰਡਾਂ ਦਾ। ਬਾਕੀ ਆਜੋ ਰੇਟਾਂ ਤੋਂ ਕਰਾਉਣਾ ਜੀ ਨੂੰ ਵੀ ਬਹੁਤ ਜਾਇਜ਼ ਰੇਟ ਦਾ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਪਸ਼ੂ ਪਸੰਦ ਆਉਂਦਾ ਤਾਂ ਤੁਸੀਂ ਬਾਈਆਂ ਦੇ ਕਨੈਕਟ ਨੰਬਰ ਲੈ ਕੇ ਦੇਵਾਂਗੇ, ਉਹ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਇਹ ਮੰਡੀ ਤੇ ਵਿਜ਼ਿਟ ਵੀ ਕਰ ਸਕਦੇ ਹੋ ਨਾ ਲੋਕਲ ਪਸ਼ੂ ਲੈਣ ਵਾਸਤੇ। ਬਹੁਤ ਜਿਹੜੇ ਮੰਡੀ ਤੇ ਸੌਦੇ ਹੁੰਦੇ ਆ, ਘੱਟ ਪਸ਼ੂ ਪਹੁੰਚਦੇ ਆ, ਲੋਕਲ ਮਾਲ ਪਹੁੰਚਦਾ ਇੱਥੇ ਪਿੰਡਾਂ ਵਾਲਾ। ਤੇ ਆਜੋ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ ਜਾਂ ਅੱਗੇ ਵੀ ਆਪਣੇ ਭਰਾ ਬਹੁਤ ਵੀਡੀਓ ਦੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੀਆਂ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਆਜੋ ਫਿਰ ਵੀਡੀਓ ਦੀ ਕਰਦੇ ਹਾਂ ਆਪਾਂ ਸ਼ੁਰੂਆਤ, ਦਿਖਾਉਣੇ ਆ ਚੰਗੇ ਚੰਗੇ ਜਾਇਜ਼ ਰੇਟ ਦੇ ਪਸ਼ੂ ਤੋਰ ਕੇ। ਆਜੋ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਹਨਾ ਜਾਇਜ਼ ਰੇਟ ਦੀ ਡਬਲ ਮੱਝ ਤੋਰ ਕੇ ਦਿਖਾਉਣੇ ਆ। 2 ਮਹੀਨੇ ਹੋ ਗਏ ਸੂਈ ਨੂੰ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਆ ਹਨਾ ਵੀ ਤਾਜੀ ਸੂਈ ਕਿੰਨਾ ਦੁੱਧ ਕਰਦੀ ਆ ਤੇ ਹੁਣ ਕਿੰਨਾ ਗਾ। ਸਿੰਗਾਂ ਤੋਂ ਜ਼ਰੂਰ ਮੀਣੀਆਂ ਗਾ ਕਰ ਹਿਲਦੇ ਨਹੀਂ ਬਾਈ ਕਹਿੰਦਾ। ਜਿਹੜੀ ਇਹਦੀ ਕੱਟੀ ਹੈਗੀ ਉਹਦੇ ਸਿੰਗ ਜ਼ਰੂਰ ਹਿਲਦੇ ਆ, ਉਹ ਮੀਣੀ ਆ ਮਗਰ। ਪਹਿਲਾਂ ਜਿਹੜੀ ਵੱਡੀ ਕੱਟੀ ਆ ਹਨਾ, ਪਹਿਲਾਂ ਹੀ ਸੂਏ ਚੌਥੇ ਸੂਏ ਸੂਈ ਹੋਈ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਵੀ ਦੁੱਧ ਦੱਧ ਕਿੰਨਾ, ਕੀ ਮੁੱਲ ਕਰਦਾ ਇਹਦਾ, ਦੇਖ ਸਕਦੇ ਹੋ ਤੁਸੀਂ। ਇਹਦੀ ਜਿਹੜੀ ਪਹਿਲਾਂ ਵਾਲੀ ਬਾਈ ਕਹਿੰਦਾ ਕੱਟੀ ਆ, ਉਹਦੇ ਸਿੰਗ ਜ਼ਰੂਰ ਹਿਲਦੇ ਆ, ਇਹਦੇ ਨਹੀਂ ਹਿਲਦੇ ਮੱਝ ਦੇ। ਬਾਕੀ ਦੇ ਆਹ ਮਗਰ ਕੱਟੀ ਆ ਬਈ, ਇਹਦੇ ਮਗਰ ਕੱਟਾ ਗਾ। ਠੀਕ ਆ ਬਾਈ, ਕਿਹੜਾ ਪਿੰਡ ਆਪਣਾ?
ਮਹਿਤਾ ਜੀ।
ਮਹਿਤਾ ਤਪੇ ਕੋਲੇ ਰਹਿ ਗਿਆ ਨਾ।
ਹਾਂ ਜੀ।
ਠੀਕ ਆ ਬਾਈ, ਚੌਥੇ ਸੂਏ ਸੂਈ ਆ?
ਹਾਂ ਜੀ, ਹੁਣ ਚੌਥੇ ਸੂਏ।
ਦੁੱਧ ਕਿੰਨਾ ਕਾ?
ਦੁੱਧ ਹੁਣ 12 ਕਿਲੋ ਵਾਂਗੂ ਹੈ ਜੀ।
ਠੀਕ ਆ। ਤਾਜੀ ਸੂਈ ਬਾਈ ਕਿੰਨਾ ਕੁ ਦਿੰਦੀ ਆ?
14 ਕੁ ਦਿੰਦੀ ਹੈ ਜੀ, ਐਵੇਂ ਤੁਹਾਨੂੰ ਕੱਪ ਮਿਲ।
ਠੀਕ ਆ, ਠੀਕ ਆ। ਮਗਰ ਕੱਟਾ ਹਨਾ, 2 ਮਹੀਨੇ ਹੋ ਗਏ ਸੂਈ ਨੂੰ?
ਮਾਰ 2 ਮਹੀਨੇ ਹੋ ਗਏ ਪੂਰੇ।
ਠੀਕ ਆ। ਤੇ ਬਾਈ ਕੀ ਮੁੱਲ ਕਰਤਾ ਇਹਦਾ?
85,000 ਜੀ।
85,000। ਲੈਣ ਦੇਣ ਕਿੱਥੋਂ ਤੱਕ ਕਰ ਦੇਗਾ?
ਦੇ ਦੇਂਗੇ 80 80 ਦੀ।
ਠੀਕ ਆ, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਹਾਂ ਜੀ ਹਾਂ।
ਨੰਬਰ ਬੋਲ ਦੇ ਤੇਰਾ।
70877 8589।
70877 85199।
8589। ਹਾਂ ਜੀ।
ਠੀਕ ਆ। ਮਹਿਤਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਰਨਾਲਾ ਪੈਂਦਾ ਉਹਨੂੰ, ਜ਼ਿਲ੍ਹਾ ਬਰਨਾਲਾ, ਤਪੇ ਕੋਲੇ ਰਹਿ ਜਾਂਦਾ ਪਿੰਡ ਬਾਈ ਦਾ।
ਹਾਂ ਜੀ।
ਤੇ ਥਣਾ ਥੁਣਾ ਦੀ ਬਾਈ ਸਾਫ ਆ ਜਮਾ?
ਹਾਂ ਜੀ, ਜਮਾ ਓਕੇ।
ਠੀਕ ਆ। ਧਾਰ ਧੂਰ ਵਧੀਆ ਹੁੰਦੀ ਹੈਗੀ?
ਹਾਂ ਜੀ ਹਾਂ।
ਠੀਕ ਆ। ਲੈ ਵੀ ਦੋਸਤੋ, ਬਾਈ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋਗੇ। 12 ਲੀਟਰ ਬਾਈ ਕਹਿੰਦਾ ਦੁੱਧ ਹੈਗਾਗਾ ਤੇ ਤਾਜੀ ਸੂਈ 14 ਕੁ ਲੀਟਰ ਦੁੱਧ ਹੁੰਦੀ ਹੈਗੀ। 2 ਮਹੀਨੇ ਹੋ ਗਏ ਸੂਈ ਨੂੰ, ਡਬਲ ਆ ਮੱਝ। ਥਣਾ ਥੁਣਾ ਸਾਈਜ਼ ਜਿਹੜਾ ਇੱਧਰੋਂ ਤੁਸੀਂ ਦੇਖ ਸਕਦੇ ਹੋ ਨਾ, ਥਣਾ ਥੁਣਾ ਸਾਈਜ਼ ਸੋਹਣਾ ਗਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਲੈ ਵੀ ਮਿੱਤਰੋ, ਐਨ ਤੋਰ ਦੇ ਬਾਈ, ਤੁਹਾਨੂੰ ਜਾਇਜ਼ ਰੇਟ ਦੀ ਆਪਾਂ ਬਾਈਆਂ ਦੀ ਮੱਝ ਤੋਰ ਕੇ ਦਿਖਾਉਣੇ ਆ। ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ। ਬਾਕੀ ਬਾਈ ਨੂੰ ਪੁੱਛਾਂਗੇ ਆਪਾਂ ਵੀ ਕਿੰਨੇ ਸੂਏ ਸੂਈ ਆ। ਥਣ ਲੇਵੇ ਦੀ ਸੋਹਣੀ ਹੈਗੀ ਹਨਾ, ਚੰਗੀ ਆ ਥਣ ਲੇਵੇ ਦੀ। ਬਾਕੀ ਦੇ 2-2.5 ਮਹੀਨੇ ਸੂਈ ਹੋਈ ਆ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਕੇ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ ਵੀ ਕੀ ਮੁੱਲ ਮੱਲ ਕਰਦਾਗਾ। ਤੇ ਬੱਚਾ ਵੀ ਪੁੱਛਾਂ ਬਾਈ ਤੋਂ ਵੀ ਕੀ ਆ ਮਗਰ ਹਨਾ। ਥਣ ਲੇਵੇ ਦੀ ਚੰਗੇ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਹਨਾ।
ਡਾਕਟਰ ਦੀ ਫੋਟੋ ਨਾ ਲਾ ਲਈ ਨਾਲ ਕਿਤੇ ਇਹਨੂੰ।
ਠੀਕ ਆ, ਠੀਕ ਆ। ਡਾਕਟਰ ਦੀ ਲਾਉਣੀ ਨਹੀਂ ਫੋਟੋ?
ਵੇਚਣੀ ਐ ਕਹਿੰਦੀ।
ਠੀਕ ਆ।
ਆਹੋ।
ਡਾਕਟਰ ਨੂੰ ਤਾਂ ਨਹੀਂ ਵੇਚਦੇ ਫਿਰ ਆਪਾਂ। ਮਗਰਾ ਬੱਚਾ ਤੇ ਉਸ ਆਈ ਬਾਈ ਮਾੜਾ ਜਿਹਾ ਉਰਾਂ ਇੱਧਰਲੀ ਸਾਈਡ ਆਈ। ਕਿਹੜਾ ਪਿੰਡ ਆ ਬਾਈ ਦਾ?
ਮਹਿਤਾ ਪਿੰਡ ਹੈ ਜੀ ਆਪਣਾ,
ਮਹਿਤਾ। ਠੀਕ ਆ, ਜ਼ਿਲ੍ਹਾ ਬਰਨਾਲਾ ਹਨਾ, ਰੋਡ ਤੇ ਹੀ ਰਹਿ ਗਿਆ ਹਨਾ ਬਰਨਾਲਾ ਤਪਾ ਰੋਡ ਤੇ।
ਜ਼ਿਲ੍ਹਾ ਬਰਨਾਲਾ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਸੂਏ ਸੂਈ ਹੋਈ ਆ ਇਹ?
ਪਹਿਲੇ ਸੂਈ ਸੀ।
ਪਹਿਲੇ ਸੂਏ ਆ। ਠੀਕ ਆ। ਕਿੰਨਾ ਚਿਰ ਹੋ ਗਿਆ ਬਾਈ?
ਇਹਨੂੰ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ। ਠੀਕ ਆ। ਬੱਚਾ ਕੀ ਆ ਮਗਰ?
ਕੱਟਾ ਮਗਰ।
ਮਗਰ ਕੱਟਾ ਗਾ। ਬਾਈ ਦੁੱਧ ਜਿਹੜਾ ਪੁੱਛਿਆ, ਦੁੱਧ ਕਿੰਨਾ ਗਾ?
10 ਕਿਲੋ ਦਾ ਜੀ।
10 ਕਿਲੋ ਤਸੱਲੀ ਵਾਲਾ ਜਮਾ ਚੋ ਕੇ।
ਹਾਂਜੀ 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 ਹਾਂਜੀ।
ਠੀਕ, ਘਰ ਦੀ ਆ ਕਿ ਵਪਾਰ ਦਾ ਕੰਮ?
ਘਰ ਦੀ ਹੈ ਜੀ, ਘਰ ਦੀ।
ਘਰ ਦੀ ਹੈਗੀ। ਠੀਕ ਆ ਬਾਈ, 2-2.5 ਮਹੀਨੇ ਹੋ ਗਏ ਨਾ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਆ, 10 ਕਿਲੋ ਦੁੱਧ ਹੈਗਾ। ਮੁੱਲ ਕੀ ਕਰਤਾ ਬਾਈ?
75,000।
75,000। ਲੈਣ ਦੇਣ ਕਿੱਥੋਂ ਤੱਕ ਹੋ ਜੂ?
70,000 ਦੀ ਦੇ ਦਾਂਗੇ।
ਠੀਕ ਆ, 70,000 ਦੀ। ਠੀਕ ਆ। ਨੰਬਰ ਬੋਲੇ ਬਾਈ ਆਪਣਾ।
98782 62606।
98782 62606। ਠੀਕ ਆ। ਪਹਿਲੇ ਸੂਏ ਦੀ ਝੋਟੀ ਆ ਦੋਸਤੋ। ਬਾਕੀ ਬਾਈ ਕਹਿੰਦਾ 10 ਲੀਟਰ ਦੁੱਧ ਹੈਗਾ ਹਨਾ, ਤਸੱਲੀ ਨਾਲ ਕਹਿੰਦਾ ਆਪਾਂ ਘਰੋਂ ਚਵਾ ਕੇ ਦੇ ਦਾਂਗੇ। 2.5 ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟਾ ਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ। ਮਹਿਤੇ ਪਿੰਡ ਤੋਂ ਬਾਈ, ਜ਼ਿਲ੍ਹਾ ਬਰਨਾਲਾ, ਤਪਾ ਬਰਨਾਲਾ ਰੋਡ ਤੇ ਰਹਿ ਜਾਂਦਾ ਪਿੰਡ ਆ। ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਘਰ ਦੀ ਝੋਟੀ ਆ, ਪਹਿਲੇ ਸੂਈ ਦੇ ਸਕਦੇ ਤੁਸੀਂ ਹਨਾ। ਬਾਕੀ ਸੰਪਰਕ ਕਰਕੇ ਤੁਸੀਂ ਬਾਈ ਨਾਲ ਰੇਟ ਘੱਟ ਵੱਧ ਜਿਹੜਾ ਹੋਰ ਵੀ ਕਰ ਸਕਦੇ ਹੋ। 70,000 ਬਾਈ ਕਹਿੰਦਾ ਲੈਣ ਦੇਣ ਹੋਊਗਾ। ਬਾਕੀ ਬਾਈ ਫੋਨ ਤੇ ਗੱਲਬਾਤ ਜਿਹੜੀ ਕਰ ਲੂਗਾ। ਦੇ ਸਕਦੇ, ਚੰਗੀ ਆ ਝੋਟੀ ਹਨਾ, ਥਣਾ ਥੁਣਾ ਠੀਕ ਆ, ਸਾਈਜ਼ ਵੀ ਸੋਹਣਾ ਗਾ, ਦੇ ਸਕਦਾ, ਸਾਫ ਆ ਗਈ। ਠੀਕ ਆ ਬਾਈ ਜੀ। ਐ ਵੀ ਦੋਸਤੋ, ਤੁਹਾਨੂੰ ਜਾਇਜ਼ ਰੇਟ ਦੀ ਕੁੱਲ 55,000 ਦੀ ਆ ਝੋਟੀ, ਪਹਿਲੇ ਸੂਏ ਸੂਈ ਹੋਈ ਆ, 10 ਕੁ ਦਿਨਾਂ ਦੀ। ਬਾਕੀ ਰੇ ਤੋਰ ਕੇ ਤੁਹਾਨੂੰ ਆਪਾਂ ਦਿਖਾਉਣਾ ਬਾਈ, ਤੋਰੀ ਮਾੜੀ ਜੀ, ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ। ਇੱਕ ਗੱਲ ਹੈਗੀ ਆ ਜਿਹੜੀ ਬਾਈ ਕਹਿੰਦਾ ਜਿਹੜਾ ਬੱਚਾ ਇਹਦਾ ਮਰ ਗਿਆ ਹਨਾ, ਤਾਂ ਕਰਕੇ ਰੇਟ ਘੱਟ ਆ, ਨਹੀਂ ਤਾਂ ਝੋਟੀ ਵੱਧ ਰੁਪਈਆਂ ਦੀ ਹੋਣੀ ਸੀ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਥਣਾ ਥੁਣਾ ਦੀ ਕਿਵੇਂ ਆ ਹਨਾ, ਤੇ ਸਾਰੀ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਤੇ ਰੇਟ ਵੀ ਕਨਫਰਮ ਕਰਾਉਣੇ ਆ। ਕੇਰਾਂ ਦਾ ਬਾਈ 55,000 ਮੰਗਦਾ, ਘੱਟ ਤੋਂ ਘੱਟ ਕਰਾਉਣੇ ਆਪਾਂ ਬਾਈ ਤੋਂ ਵੀ ਕੀ ਮੁੱਲ ਰੱਖੂਗਾ। ਦੇ ਸਕਦੇ ਝੋਟੀ ਨਰੋਈ ਡਾਢੀ ਆ, ਸਿੰਗਾਂ ਸੁੰਗਾਂ ਦੀ ਵਧੀਆ ਕੁੰਡੀ ਸੀ।
ਬਾਕੀ ਰੇ ਥਣਾ ਥੁਣਾ ਕੰਨੀ ਤੁਸੀਂ ਦੇਖ ਸਕਦੇ ਹੋ ਹਨਾ। ਪੁੱਛਦੇ ਆ ਬਾਈ ਨਾ, ਥਣਾ ਤੋਂ ਥੋੜੀ ਜਿਹੀ ਦਿੱਕਤ ਲੱਗਦੀ ਆ ਹਨਾ ਬਾਈ।
ਆ ਮੂਹਰਲੇ ਥਣ ਦੀ ਬਾਈ ਤੇਲਾ ਜਮਾਂਦਰੂ।
ਤਿਲ ਜਮਾਂਦਰੂ ਤਿਲ ਆ ਗਈ।
ਹਾਂ ਹਾਂ
ਠੀਕ ਆ, ਠੀਕ ਆ। ਬੱਚਾ ਵੀ ਮਰਿਆ ਹੋਇਆ ਹਨਾ।
ਹਾਂ, ਬੱਚਾ ਮਰਿਆ ਬਾਈ।
ਠੀਕ ਆ ਬਾਈ, ਮੁੱਲ ਕੀ ਕਰਿਆ ਇਹਦਾ?
ਮੁੱਲ 55,000 ਕਰਦੇ।
ਠੀਕ ਆ, ਠੀਕ ਆ। 8-10 ਦਿਨਾਂ ਦੀ ਸੂਈ ਹੋਈ ਆ,
ਹਾਂ ਬਾਈ, 8-10 ਦਿਨਾਂ ਸੂਈ ਵੀ ਆ, 8 ਕਿਲੋ ਦੁੱਧ ਹੁਣ ਤਿਆਰ ਆ ਵੀਰ ਜੀ।
8 ਕਿਲੋ ਦੁੱਧ ਤਿਆਰ ਆ।
ਹਾਂ, ਲੀਟਰ ਮਾਰ ਕੇ
ਠੀਕ ਆ ਬਾਈ, ਲਾਸਟ ਰੇਟ ਕਿੰਨਾ ਗਾ?
ਬਾ ਵੱਧੋ ਵੱਧ ਬਾਈ 1000 2000 ਹੋਰ ਘਟਾ ਦੇਂਗੇ ਆਪਾਂ, 50 ਦੀ ਦੇ ਦਿਆਂਗੇ ਬਾਈ ਜੀ।
ਠੀਕ ਆ, 50,000 ਦੀ।
ਹਾਂ,
ਠੀਕ ਆ। ਲੈ ਵੀ ਮਿੱਤਰੋ, ਕਈ ਵਾਰੀ ਕਿਸੇ ਨੇ ਹਨਾ ਚਾਟ ਚੂਟ ਤੇ ਮਿਲਦੀ ਆ ਬਾਈ।
ਬੱਚੇ ਆ ਜੀ ਚਾਰ ਤੇ ਉਹ ਮੂਰਾ ਨਾਲ ਆ ਜੀ।
ਠੀਕ ਆ, ਠੀਕ ਆ। ਨਾਲ ਆ ਗਾ ਮੂਰਾ।
ਆਹ ਤਾਂ ਬਾਈ ਯਾਰ 55,000
ਠੀਕ ਆ। ਜਮਾਂਦਰੂ ਬਾਈ ਕਹਿੰਦਾ ਤਿਲ ਹਨਾ ਥਾਂ ਤੋਂ ਤੇ ਦੇ ਸਕ।
ਮੂਹਰੇ
ਠੀਕ ਆ ਬਾਈ, ਜੇ ਕਿਸੇ ਭਰਾ ਨੇ ਦੁੱਧ ਪੀਣ ਵਾਸਤੇ ਘਰੇ ਲੈਣੀ ਹੋ, ਘੱਟ ਰੁਪਏ ਲਾਉਣੇ ਹੋਣਾ ਨਾ, ਘੱਟ ਰੇਟ ਲਾਉਣੇ ਹੋਣ ਵੀ ਚੱਲ 2-4 ਮਹੀਨੇ ਦੁੱਧ ਪੀ ਲਾਂਗੇ ਹਨਾ, ਤਾਂ ਨੰਬਰ ਬੋਲੇ ਬਾਈ ਆਪਣਾ।
ਲੈਣੀ ਆ ਬਾਈ ਭਾਅ ਚਾ। ਹਾਂ ਹਾਂ, ਨੰਬਰ ਬਾਈ 84 373 46641 ਵੀਰ ਜੀ।
84 373 46641।
ਹਾਂ, ਭਗਤਪੁਰਾ ਮੌੜਾ ਜੀ, ਪੱਖੋਂ ਕੈਂਚੀਆਂ ਦੇ ਲੱਗ ਗਿਆ ਜੀ, 3 ਕਿਲੋਮੀਟਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਬਾਈ? ਠੀਕ ਹੈ, ਠੀਕ ਹੈ। ਭਗਤਪੁਰਾ ਮੋੜ, ਪੱਖੋਂ ਕੈਂਚੀਆਂ ਕੋਲੇ।
ਹਾਂਜੀ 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 ਹਾਂਜੀ।
ਵਪਾਰ ਦਾ ਕੰਮ ਆਪਣਾ, ਘਰ ਦੀ ਹੈਗੀ।
ਨਹੀਂ ਜੀ, ਘਰ ਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ ਘੱਟ ਰੇਟ ਦੀ। ਬਾਕੀ ਬਾਈ ਫੋਨ ਤੇ ਗੱਲਬਾਤ ਹੋ ਜਾਊ ਨਾ ਰੇਟ ਦੀ ਹਨਾ।
ਹਾਂ, ਪੂਰੀ ਗੱਲਬਾਤ ਠੰਡੀ ਸੀਲ ਬਥੇਰੀ ਆ ਬਾਈ ਜੀ।
ਠੀਕ ਹੈ, ਘੱਟ ਵੱਧ ਹੋਰ ਵੀ ਹੋ ਜੂ। ਠੀਕ ਹੈ, ਠੀਕ ਹੈ। ਨਹੀਂ ਨਹੀਂ, ਝੋਟੀ ਸੋਹਣੀ ਸੀ ਗੱਲ ਕਰ, ਜਿਹੜੀ ਮਾਰ ਪੈ ਗਈ ਹਨਾ ਉਹ ਤਾਂ ਮਾਰ ਆ।
ਹਾਂ ਹਾਂਜੀ ਹਾਂਜੀ, ਉਹ ਤਾਂ ਆਪਾਂ ਨੂੰ ਹੁਣ 85,000 ਫੇਰ ਵੀ ਬਾਈ 70 65 ਵਾਲੀ ਦਾ ਮੁਕਾਬਲਾ ਕਰਦੀ ਹੈ ਜੀ।
ਹਾਂ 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 ਹਾਂ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ। ਹਾਂ ਹਾਂ ਹਾਂ, ਠੀਕ ਠੀਕ ਹੈ, ਠੀਕ।
ਹਾਂਜੀ।
ਮਿੱਤਰੋ, ਤੁਹਾਨੂੰ ਪਹਿਲੇ ਸੂਏ ਦੀ ਆਪਾਂ ਝੋਟੀ ਤੋਰ ਕੇ ਦਿਖਾਉਣਾ। ਥਣ ਲੇਵਾ ਦੇਖੋ ਤੁਸੀਂ, ਬਹੁਤ ਡਬਲ ਲੱਗਿਆ ਹੋਇਆਗਾ। ਮੂੰਹੋਂ ਬਾਈ ਕਹਿੰਦਾ ਚੌਗੀ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ ਤੁਹਾਨੂੰ, ਰੇਟ ਰੂਟ ਤੋਂ ਕਨਫਰਮ ਕਰਾਂਗੇ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾਗਾ। ਪਹਿਲੇ ਸੂਏ ਦੀ ਝੋਟੀ ਆ, ਸਿੰਗਾ ਸੁੰਗਾਂ ਦੀ ਕੁੰਡੀ ਹੈਗੀ। ਤੇ ਦੇਖੋ ਤੁਸੀਂ, ਥਣ ਲੇਵਾ ਬਹੁਤ ਸੋਹਣਾ ਲੱਗਿਆ ਹੋਇਆ। ਦੁੱਧ ਅੱਧੇ ਦੇ ਪੁੱਛਾਂ ਬਾਈ ਤੋਂ ਵੀ ਕਿੰਨਾ ਦੁੱਧ ਆ ਝੋਟੀ ਥੱਲੇ ਹਨਾ। ਬੰਨ ਦੇ ਬਾਈ, ਬੰਨ ਦੇ, ਬੰਨ ਦੇ। ਇਹ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆਪਾਂ। ਥਣਾ ਲੇਵਾ ਦੇਖੋ ਤੁਸੀਂ ਸਾਈਡ ਤੋਂ, ਪਹਿਲੇ ਸੂਏ ਦੀ ਆ। ਆਰਡਰ ਬਹੁਤ ਜ਼ਬਰਦਸਤ ਲੱਗਿਆ ਹੋਇਆ ਮੱਝ ਝੋਟੀ ਨੂੰ, ਦੇਖੋ ਤੁਸੀਂ। ਆ ਮਗਰ ਕੱਟੀ ਆ ਕਿ ਕੱਟਾ?
ਉਹ ਬੰਦ ਲੋਟ ਆ ਇੱਥੇ ਵੀ।
ਬਾਈ ਜੀ ਕਿਹੜਾ ਪਿੰਡ ਆਪਣਾ?
ਪੀਰਕੋਟ ਹੈ ਜੀ।
ਪੀਰਕੋਟ ਚੌਕ ਦੇ ਨੇੜੇ, ਫਿਰ ਤਾਂ ਗਵਾਂਢੀ ਪਿੰਡ ਤੋਂ ਆ ਜਾਵਾਂ ਚੌਕੇ।
ਤੁਹਾਡਾ ਕਿਹੜਾ?
ਤੇ ਬਾਈ ਆਪਾਂ ਆਹ ਝੋਟੀ ਘਰ ਦੀ ਹੈਗੀ?
ਘਰ ਦੀ ਜਮਾ।
ਠੀਕ ਆ। ਪਹਿਲੇ ਸੂਏ ਸੂਈ ਆ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
10-12 ਦਿਨ ਹੋ ਗਏ ਸੀ ਇਹਨੂੰ।
10-12। ਕੱਟੀ ਆ ਮਗਰ?
ਕੱਟੀ ਮਗਰ ਹੈ।
ਠੀਕ ਆ, ਠੀਕ ਆ।
ਆ ਦੇ ਕੱਟੀ ਬੋਤੇ ਵਰਗੀ ਹੈ।
ਕੱਟੀ ਆ ਮਗਰ। ਠੀਕ ਆ।
ਕੱਟੀ ਬਾਈ ਦੀ ਗਿਆ ਹੈ।
ਦੁੱਧ ਆ ਤਾਂ ਬਾਈ ਕਿੰਨਾ ਕੁ ਹੈਗਾ?
ਦੁੱਧ 10 ਕਿਲੋ ਤਿਆਰ ਹੈ ਜਮਾ। ਉਹ 12 13 ਕਹਾ ਲੈ ਮੰਡੀ ਕਰਕੇ ਵਿਚਾਰ।
10 ਕਿਲੋ। ਹਾਂ ਹਾਂ, ਥਣ ਲੇਵੇ ਤੋਂ ਲੱਗਦੀ ਆ ਨਾ ਵੀ 12-13 ਵੀ ਕਹਿ ਸਕਦੇ ਆਪਾਂ।
ਕਾਢੂਗੀ ਹਜੇ ਚੌਗੀ ਹੈ ਮੂੰਹੋਂ।
ਹਾਂ, ਮੂੰਹੋਂ ਚੌਗੀ ਹੈਗੀ।
85,000।
ਠੀਕ ਆ, ਮੁੱਲ 85,000 ਕਰਦੇ ਹੋ ਬਾਈ? ਠੀਕ ਆ। ਤੇ ਪੀਰਕੋਟ ਪਿੰਡ ਆ ਬਾਈ ਦਾ, ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ ਹਨਾ ਆਪਾਂ ਨੂੰ?
ਬਠਿੰਡਾ।
ਠੀਕ ਆ, ਠੀਕ ਆ। ਲੈ ਵੀ ਆਹ ਝੋਟੀ ਆ ਬਾਈ ਕੋਲੇ ਹਨਾ, ਪਹਿਲੇ ਸੂਏ ਦੀ ਘਰ ਦੀ ਹੈਗੀ, 10 ਲੀਟਰ ਬਾਈ ਕਹਿੰਦਾ ਦੁੱਧ ਹੈਗਾ। ਦੇਖੋ ਅਸੀਂ
ਪੀਰਕੋਟ ਹੈ।
ਨੰਬਰ ਦੱਸੀ ਬਾਈ ਤੇਰਾ ਇੱਕ ਵਾਰੀ।
ਨੰਬਰ ਮੇਰੇ ਕੋਲ ਮੋਬਾਈਲ ਹੀ ਨਹੀਂ ਹੈ।
ਹੈ ਨਹੀਂਗਾ, ਕੋਈ ਘਰ ਦਾ ਹੋਊਗਾ ਫੋਨ ਤੇ ਬੈਗ ਜੋ ਤੇਰੀ ਝੋਟੀ। ਠੀਕ ਆ, ਠੀਕ ਆ, ਠੀਕ ਆ। ਆਹ ਝੋਟੀ ਆ ਪਹਿਲੇ ਸੂਏ, ਦੇਖ ਸਕਦੇ ਹੋ ਦੋਸਤੋ। ਠੀਕ ਆ, ਬਾਈ ਕੋਲੇ ਮੋਬਾਈਲ ਦਾ ਫੋਨ ਹੈ ਨਹੀਂਗਾ। ਬਾਕੀ ਪੀਰਕੋਟ ਪਿੰਡ ਤੋਂ ਤੁਸੀਂ ਬਾਈ ਨੂੰ ਪੁੱਛ ਕੇ ਹਨਾ ਕਿਸੇ ਕੋਲ ਵੀ ਝੋਟੀ ਵਿਕਾਊ ਆ, ਤੁਸੀਂ ਲੈ ਸਕਦੇ ਹੋ। ਚੰਗੀ ਝੋਟੀ ਸੀ ਬਾਈ। ਕਈ ਬਾਈ ਕੋਲੇ ਜਿਹੜਾ ਨੰਬਰ ਨਹੀਂ ਹੈਗਾ ਫੋਨ, ਬਾਈ ਕਹਿੰਦਾ ਆਪਾਂ ਰੱਖਿਆ ਨਹੀਂਗਾ। ਦੇਖੋ ਝੋਟੀ ਚੰਗੀ ਹੈਗੀ, ਪਹਿਲੇ ਸੂਏ ਦੀ, 10 ਲੀਟਰ ਦੁੱਧ ਹੈਗਾ। ਦੇਖੋ ਮਗਰ ਕੱਟੀ ਹੈਗੀ। ਠੀਕ ਹੈ ਜੀ। ਦੋਸਤੋ ਤੁਹਾਨੂੰ ਇੱਕ ਘੱਟ ਰੇਟ, ਜਾਇਜ਼ ਰੇਟ ਦੀ ਮੱਝ ਤੋਰ ਕੇ ਦਿਖਾਉਣਾ, ਚੰਗੇ ਦੁੱਧ ਵਾਲੀ ਆ ਹਨਾ। ਮਗਰ ਆਹ ਕੱਟੀ ਆ, ਦੇਖ ਸਕਦੇ ਹੋ ਨਰੋਈ ਡਾਢੀ। ਬਾਕੀ ਦੇ ਤੁਰਦੀ ਨੂੰ ਚੈੱਕ ਕਰ ਲਓ, ਥਣ ਲੇਵਾ ਹਨਾ ਬਹੁਤ ਸੋਹਣਾ ਹੈਗਾ ਮੱਝ ਦਾ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ। ਲੇਵਾ ਦੇਖੋ ਤੁਸੀਂ, ਬਹੁਤ ਡਬਲ ਲੱਗਿਆ ਹੋਇਆ, ਜਾਇਜ਼ ਰੇਟ ਦੀ ਆ। ਦੇਖੋ ਅਸੀਂ ਧਨੌਲੇ ਮੰਡੀ ਤੇ ਮੱਝ ਬਾਈ ਲੈ ਕੇ ਆਇਆ ਨਾ, ਥਣਾ ਥਣਾ ਸਾਈਜ਼ ਦੇਖੋ ਇਧਰੋਂ ਸਾਈਡ ਤੋਂ ਤੁਸੀਂ ਦੇਖੋ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ, ਕਿੰਨੇ ਚਿਰ ਦੀ ਸੂਈ ਹੋਈ ਆ। ਕੱਟੀ ਬਹੁਤ ਨਰੋਈ ਆ ਮਗਰ ਦੇਖੋ, ਬਾਈ ਕਹਿੰਦਾ ਦੁੱਧ ਆਪਾਂ ਸਾਰਾ ਹੀ ਪਿਆਉਣਾ ਕੱਟੀ ਨੂੰ। ਆਹ ਕੱਟੀ ਆ ਮਗਰ ਨਰੋਈ ਡਾਢੀ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਵੀਰੇ। ਧਨੌਲੇ ਹੀ ਆ ਵੀਰੇ।
ਇੱਥੇ ਲੋਕਲ ਹੀ ਹੋ?
ਹਾਂਜੀ ਵੀਰੇ।
ਠੀਕ ਆ। ਵਪਾਰ ਦਾ ਕੰਮ ਆ ਕਰਦੀ ਆ ਬਾਈ ਮੱਝ?
ਵਪਾਰ ਦਾ ਵੀਰੇ, ਵਪਾਰ।
ਵਪਾਰ ਦਾ। ਬਾਈ ਜਿਹੜੀ ਆਪਾਂ ਆਹ ਮੱਝ ਤੋਰੀ ਹੈਗੀ ਤੇਰੀ, ਕਿੰਨੇ ਸੂਏ ਸੂਈ ਹੋਈ ਆ?
ਹਾਂਜੀ। ਤੇ ਚੌਥੇ ਸੂਏ ਕਹਿ ਕੇ ਦਿੱਤੀ ਆ ਮਾਲਕ ਨੇ।
ਠੀਕ ਆ, ਚੌਥੇ ਸੂਏ।
ਹਾਂਜੀ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ 15 ਦਿਨ ਵੀਰੇ।
15 ਦਿਨ। ਆ ਮਗਰ ਕੱਟੀ ਆ ਹਨਾ?
ਕੱਟੀ ਵੀਰੇ, ਕੱਟੀ।
ਕੱਟੀ ਵਧੀਆ ਨਰੋਈ ਯਾਰ ਹਨਾ, ਦੁੱਧ ਦਾ ਚੰਗਾ ਚੰਗਾਇਆ ਲੱਗਦਾ ਹਨਾ।
ਪੂਰੀ ਜ਼ਿਆਦੇ ਅੱਧਾ ਦੁੱਧ ਪੀਂਦੀ ਆ ਵੀਰੇ।
ਠੀਕ ਆ, ਠੀਕ ਆ। ਬਾਈ ਕਿੰਨਾ ਦੁੱਧ ਆ ਮੱਝ ਥੱਲੇ?
ਦੁੱਧ 13 ਕਿੱਲੋ ਵੀਰੇ ਥੱਲੇ।
13 ਕਿਲੋ। ਤੇ ਥਣਾ ਥੁਣਾ ਬਾਈ ਕਿਵੇਂ ਸਾਫ ਆ ਥਣਾ ਦੀ?
ਹਾਂ ਜੀ ਹਾਂ, ਜਮਾ।
ਠੀਕ ਆ, ਠੀਕ ਆ। ਤੇ ਬਾਈ ਮੁੱਲ ਕੀ ਕਰਤਾ ਇਹਦਾ?
ਮੁੱਲ ਇਹਦਾ 95,000 ਕਰਦੇ ਵੀਰੇ।
ਠੀਕ ਆ। ਲੈਣ ਦੇਣ ਬਾਈ ਕਿੱਥੋਂ ਤੱਕ ਹੋ ਜੂ?
85 ਦੇ ਦੇ।
85 ਦੀ। ਠੀਕ ਆ। ਧਨੌਲੇ ਲੋਕਲ ਤੋਂ ਹੀ ਆ ਬਾਈ, ਤੇ 95,000 ਮੁੱਲ ਕਰਦਾ, 85 ਦੇ ਦਿਆਂ ਕਹਿੰਦਾ ਆਪਾਂ। ਨੰਬਰ ਬੋਲੇ ਬਾਈ ਆਪਣਾ ਇੱਕ ਵਾਰੀ।
94642 21701।
94642 21701, ਲੋਕਲ ਧਨੌਲੇ ਤੋਂ ਹੀ ਇੱਥੋਂ। ਠੀਕ ਆ। ਲੈ ਵੀ ਆਹ ਮੱਝ ਆ ਗਈ, ਮੁੱਲ ਬਾਈ 95,000 ਕਰਦਾ, ਲੈਣ ਦੇਣ ਕਹਿੰਦਾ 85,000 ਆ। ਬਾਕੀ ਫੋਨ ਤੇ ਗੱਲਬਾਤ ਕਰ ਲਿਓ ਤੁਸੀਂ। ਤੇ ਚੰਗੇ ਦੁੱਧ ਵਾਲੀ ਹੈਗੀ, ਥਣਾ ਥੁਣਾ ਦੀ ਠੀਕ ਆ, ਸਾਈਜ਼ ਵਧੀਆ ਸੋਹਣਾ ਹਨਾ ਥਣਾ ਦਾ। ਦੇਖੋ ਤੁਸੀਂ ਚਾਰੇ ਥਣ ਵਧੀਆ ਸਾਈਜ਼ ਚ ਆ ਗਏ। ਬਾਕੀ ਦੇ ਬਾਈ ਕਹਿੰਦਾ ਥਣਾ ਥੁਣਾ ਦੀ ਸਾਫ ਆ, ਚੰਗੀ ਕੱਟੀ ਆ ਮਗਰ ਨਰੋਈ ਹਨਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੀਲੀ ਰਾਵੀ ਦੀ ਕੱਟੀ ਦਿਖਾਉਣਾ ਤੁਹਾਨੂੰ ਬਾਈਆਂ ਦੀ ਹਨਾ, ਬਹੁਤ ਸੋਹਣੀ ਹੈਗੀ। ਦੇਖੋ ਤੁਸੀਂ ਚੰਗੇ ਕੱਦ ਕਾਠ ਦੀ ਆ, ਸੋਹਣੀ ਸੁਨੱਖੀ ਆ, ਨੀਲੀ ਰਾਵੀ ਚ ਪੈ ਜਾਂਦੀ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਆਪਾਂ, ਡਿਟੇਲ ਲੈਂਦੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ ਹਨਾ, ਕਿੰਨੀ ਉਮਰ ਆ। ਦੇਖੋ ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ ਕੁੰਡੀ ਹੈਗੀ।
ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਆਪਾਂ ਡਿਟੇਲ ਲੈ ਕੇ ਦਿੰਨੇ ਹੈਗੇ। ਝੋਲੀ ਚਾਲੀ ਤੁਹਾਨੂੰ ਦਿਖਾ ਦਿੰਦੇ ਆਪਾਂ ਕੱਟੀ ਦੀ। ਲੈ ਵੀ ਥਣ ਵੀ ਪੰਜ ਆ ਹਨਾ, ਦੇ ਸਕਦੇ ਤੁਸੀਂ।
ਥਣ ਪੰਜ ਨੇ, ਕੱਟੀ ਦਾ ਬਥੇਰੀ ਹਾਂ, ਕੱਟੀ ਬਥੇਰੀ ਚੰਗੀ।
ਪੰਜ ਥਣ ਵਾਲੀ ਆ ਬਾਈ। ਠੀਕ ਆ, ਠੀਕ ਆ। ਕਿੰਨੀ ਉਮਰ ਆ ਬਾਈ ਇਹਦੀ?
ਇਹ ਹੈਗੀ 16 ਮਹੀਨਿਆਂ ਦੀ।
16 ਮਹੀਨਿਆਂ ਦੀ। ਠੀਕ ਆ, ਚੰਗੀ ਆ ਬਾਈ ਕੱਟੀ ਹਨਾ ਹੁਣ ਤਾਂ।
ਹਾਂ ਜੀ।
ਤੇ ਬਾਈ ਪੰਜ ਥਣਾਂ ਦਾ ਕਰਕੇ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ, ਕੋਈ ਦਿੱਕਤ ਨਹੀਂ ਹੈ।
ਲੈ ਵਿਕ ਜਾਂਦੀ ਹੈਗੀ ਪਸ਼ੂ?
ਵਿਕਦੇ ਨਹੀਂ, ਅੱਗੇ ਵੇਚੀ ਅਸੀਂ ਪੰਜ ਥਣਾਂ ਝੋਟੀ ਇਹਦੀ ਨਾਲ ਦੀ ਸੂਈ ਹੋਈ ਵੇਚੀ ਹੈ।
ਠੀਕ ਠੀਕ ਆ, ਠੀਕ ਠੀਕ ਆ। ਸੂਈ ਹੋਈ ਵਿੱਚ ਹੈ ਝੋਟੀ ਇਹਦੇ ਨਾਲ ਦੀ।
ਚੱਲਿਆ ਨਹੀਂ ਪਰ ਉਹਦਾ ਸਾਨੂੰ।
ਠੀਕ ਆ, ਚੱਲਿਆ ਨਹੀਂ। ਤੇ ਇਹਦਾ ਕਿਵੇਂ ਰਹੂਗਾ ਵੀ ਚੱਲੂਗੀ ਕਿਵੇਂ?
ਉਹਦੇ ਵੀ ਐਂ ਸੀਗਾ, ਉਹਦੇ ਵੀ ਐਂ, ਮੈਂ ਇਹਦੇ ਨਹੀਂ ਚੱਲਣ ਦੀ, ਉਹਦਾ ਚੱਲਿਆ ਨਹੀਂ, ਉਹਦੇ ਵੀ ਐਂ ਸੀਗਾ।
ਅੱਛਾ ਅੱਛਾ, ਉਹਦੇ ਵੀ ਐਂ ਸੀ, ਚੱਲਿਆ ਨਹੀਂ ਉਹ।
ਇਹਦੀ ਭੈਣ ਦੀ ਜਿਹੜੀ ਉਹ ਵੇਚੀ ਅਸੀਂ, ਉਹਦਾ ਵੀ ਨਹੀਂ ਚੱਲਿਆ।
ਠੀਕ ਹੈ, ਠੀਕ ਹੈ, ਠੀਕ ਹੈ। ਊਂ ਤਾਂ ਲੈ ਲੂ ਵੀ ਜਾਂਦਾ ਜੇ ਲਾਉਣਾ ਹੋਵੇ ਹਨਾ।
ਹੈਂ, ਲੈ ਵੀ ਸਕਦਾ।
ਹਾਂ, ਰੱਸੀ ਰੁੱਸੀ ਧਾਗਾ ਧੁੱਗਾ ਬੰਨ ਦੇ।
ਹਾਂ ਜੀ।
ਠੀਕ ਆ ਬਾਈ, ਮੁੱਲ ਕੀ ਕਰਤਾ ਇਹਦਾ?
ਮੁੱਲ 30,000 ਜੀ।
ਠੀਕ ਆ, ਕਿੱਥੋਂ ਤੱਕ ਦੇਂਗਾ?
ਹੈਂ ਜੀ।
ਕਿੱਥੋਂ ਤੱਕ ਦੇਂਗਾ?
ਛੱਡਦਾ 28 28 ਤੱਕ।
ਠੀਕ ਹੈ, ਠੀਕ ਹੈ। ਨੰਬਰ ਬੋਲੀ ਬਾਈ।
9984
99684 43146।
43146। ਹਾਂ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਆਹੀ ਹੈ ਧਨੌਲਾ। 30,000 ਜੀ।
ਠੀਕ ਹੈ, ਠੀਕ। ਲੈ ਵੀ ਠੀਕ ਆ।